ਹਾਂਜੀ ਪੰਜਾਬੀਓ, ਸਤਿ ਸ੍ਰੀ ਅਕਾਲ। ਜਿਵੇਂ ਕਿ ਭਾਈ Amritpal Singh ਤੇ ਦੁੱਖਾਂ ਦਾ ਪਹਾੜ ਜਿਹੜਾ ਕਿ ਫਿਰ ਤੋਂ ਟੁੱਟ ਗਿਆ, ਤਾਂ ਤੁਸੀਂ ਕਹੋਗੇ ਕਿ ਕੀ ਹੋ ਚੁੱਕਿਆ ਐਸਾ ਕਿ ਜਿਹੜਾ ਭਾਈ Amritpal Singh ਤੇ ਦੁੱਖਾਂ ਦਾ ਪਹਾੜ ਟੁੱਟ ਚੁੱਕਿਆ। ਦਰਅਸਲ ਪੰਜਾਬ ਦੇ ਵਿੱਚ ਹੀ ਨਹੀਂ ਬਲਕਿ ਬਹੁਤ ਵੱਡੀ ਚਾਲ ਚੱਲੀ ਗਈ ਹੈ ਭਾਈ Amritpal Singh ਦੇ ਨਾਲ। ਇਹਦਾ ਇੱਕ ਮੈਂ ਤੁਹਾਨੂੰ ਵੀਡੀਓ ਦਿਖਾ ਰਿਹਾ ਕਿ ਭਾਈ Amritpal Singh ਤੇ ਬੀਜੇਪੀ ਨੇ ਯਾਨੀ ਇੱਕ ਐਸੀ ਚਾਲ ਚੱਲ ਦਿੱਤੀ। ਮੈਂ ਤੁਹਾਨੂੰ ਅਕਸਰ ਕਿਹਾ ਸੀ ਨਾ ਕਿ ਹੁਣ Amritpal Singh ਦੀ ਜਿਹੜੀ ਪੰਜਾਬ ਦੇ ਵਿੱਚੋਂ ਵੱਡੇ ਪੱਧਰ ਤੇ ਯਾਨੀ ਆਵਾਜ਼ ਉੱਠ ਖੜੀ ਹੈ, ਰਿਹਾਈ ਨੂੰ ਲੈ ਕੇ ਮੰਗ ਉੱਠਦੀ ਹੈ, ਪਾਰਟੀ ਬਣ ਚੁੱਕੀ ਹੈ, ਉਹਦਾ ਨਾਮ ਤੱਕ ਰੱਖ ਦਿੱਤਾ ਗਿਆ। ਔਰ ਦੂਜੇ ਪਾਸੇ ਬੀਜੇਪੀ ਦਾ ਇੱਕ ਐਸਾ ਜਿਹੜਾ ਵੀਡੀਓ ਦਿਖਾਉਣ ਜਾ ਰਿਹਾ ਮੈਂ ਤੁਹਾਨੂੰ ਕਿ ਬੀਜੇਪੀ ਨੇ ਪਾਰਟੀ ਬਣਨ ਤੋਂ ਯਾਨੀ ਪਾਰਟੀ ਨਹੀਂ ਬਣਨ ਦੇਣਗੇ, ਐਲਾਨ ਹੋ ਚੁੱਕਿਆ। ਬਹੁਤ ਵੱਡੀ ਗਹਿਰੀ ਸਾਜ਼ਿਸ਼ ਹੈ ਔਰ ਪੰਜਾਬ ਦੇ ਵਾਸੀਆਂ ਨੂੰ ਬੜੀ ਉਮੀਦ ਹੈ ਕਿ ਪੰਜਾਬ ਦਾ ਜਿਹੜਾ ਯੋਧਾ ਭਾਈ Amritpal Singh ਉਹ ਬਾਹਰ ਆ ਜਾਵੇ ਤੇ ਪੰਜਾਬ ਦੀਆਂ ਮਾਵਾਂ ਨੂੰ ਬੜੀ ਉਡੀਕ ਹੈ, ਕਿਉਂਕਿ ਦਰਅਸਲ ਤੁਸੀਂ ਦੇਖਿਆ ਹੋਣਾ ਪਿਛਲੇ ਦਿਨੀ ਦਾਨ ਸਿੰਘ ਵਾਲੇ ਦੇ ਵਿੱਚ ਜੋ ਕੁਝ ਹੁੰਦਾ, ਉਹਨਾਂ ਗੱਲਾਂ ਤੋਂ ਭਾਈ Amritpal Singh ਨੂੰ ਹੁੰਗਾਰਾ ਬਹੁਤ ਵੱਡਾ ਮਿਲਿਆ। ਬਹੁਤ ਗੱਲਾਂ ਦੇ ਨਾਲ ਜੋੜ ਕੇ ਦੇਖਿਆ ਜਾਂਦਾ ਕਿ ਚਿੱਟੇ ਦੇ ਨਾਲ ਜਿਹੜੀ ਨੌਜਵਾਨੀ ਖਤਮ ਹੋ ਰਹੀ ਹੈ, ਬਰਬਾਦ ਹੋ ਰਹੀ ਹੈ, ਔਰ ਉਸੇ ਹੀ ਪ੍ਰਕਾਰ ਭਾਈ Amritpal Singh ਨੂੰ ਕਿਹਾ ਜਾਂਦਾ ਸੀ ਕਿ ਉਹਨਾਂ ਦੀ ਮੁਹਿੰਮ ਚੱਲੀ ਹੋਈ ਸੀ ਇਸ ਕੰਮਾਂ ਦੇ ਉੱਤੇ। ਤਾਂ ਬੀਜੇਪੀ ਕੀ ਕਹਿ ਰਹੀ ਹੈ ਕਿ ਕਹਿੰਦੇ ਹੁਣ ਅਸੀਂ ਉਹ ਐਮਪੀ ਚਾਹੇ ਹੋਣ, ਪਰ ਅਸੀਂ ਜਿਹੜੀ ਪਾਰਟੀ ਹੈ ਉਹਨਾਂ ਨੂੰ ਦਰਅਸਲ ਸਿਰੇ ਤੋਂ ਨਕਾਰ ਦਿੱਤਾ ਕਿ ਅਸੀਂ ਇਹਨਾਂ ਨੂੰ ਨਹੀਂ ਆਉਣ ਦੇਵਾਂਗੇ। ਗੱਲ ਹੈ ਕੀ ਹੈ, ਇਹ ਬੀਜੇਪੀ ਦੇ ਨੇਤਾ ਬੜੇ ਹੀ ਹੋਣਹਾਰ ਨੇਤਾ, ਜਿਨ੍ਹਾਂ ਨੂੰ ਅਕਸਰ ਤੁਸੀਂ ਹਰ ਰੋਜ਼ ਸੁਣਦੇ ਹੋ, ਬੜੀ ਹੀ ਬੇਬਾਕੀ ਦੇ ਨਾਲ ਭਾਈ Amritpal Singh ਤੇ ਫਿਰ ਤੋਂ ਯਾਨੀ ਇਹਨਾਂ ਨੇ ਇੱਕ ਆਪਣਾ ਤੰਜ ਕੱਸ ਦਿੱਤੇ ਨੇ ਔਰ Amritpal Singh ਨੂੰ ਪਾਰਟੀ ਹੈ ਜਿਹੜੀ ਉਹ ਨਾ ਬਣਾਉਣ ਤੱਕ ਦਾ ਵੀ ਪ੍ਰਾਵਧਾਨ ਦੇ ਰਹੇ ਨੇ, ਆਪਣੇ ਵੱਲੋਂ ਐਲਾਨ ਕਰ ਰਹੇ ਨੇ ਖੁੱਲੇ ਤੌਰ ਤੇ ਪੱਤਰਕਾਰਾਂ ਦੇ ਸਾਹਮਣੇ ਕਿ ਅੰਮ੍ਰਿਤਪਾਲ ਚਾਹੇ ਐਮਪੀ ਹੋਵੇ ਪਰ ਉਹ ਪਾਰਟੀ ਇਹ ਬਣਾ ਨਹੀਂ ਸਕਦਾ। ਇਹ ਖਾਲਾ ਜੀ ਦਾ ਵਾੜਾ ਨਹੀਂ ਹੈਗਾ ਵੀ ਪਾਰਟੀ ਬਣਾ ਦੂ Amritpal Singh. ਇਹ ਕਹਿ ਰਹੇ ਨੇ। ਮੈਂ ਤੁਹਾਨੂੰ ਇਹਦਾ ਇੱਕ ਹੁਣ ਵੀਡੀਓ ਸੁਣਾਉਣਾ, ਉਸ ਤੋਂ ਬਾਅਦ ਤੁਹਾਡੇ ਨਾਲ ਅਗਲੇ ਵਿਚਾਰ ਕਰੂੰ ਸਾਂਝੇ, ਸੁਣੋ।
पार्टी का जो है वो गठन हुआ है।
ਨਹੀਂ ਨਹੀਂ
जो लोकसभा सांसद है अमृतपाल, उनको उनके फादर ने पार्टी का ऐलान किया है, शिरोमणि अकाली दल वारिस पंजाब।
ਨਹੀਂ ਨਹੀਂ, ਉਹ ਤਾਂ ਕੀ ਹੋਇਆ ਸੀ, ਐਮਪੀ ਬੇਸ਼ੱਕ ਨੇ, ਇਹ 'ਚ ਕੋਈ ਸ਼ੱਕ ਨਹੀਂ ਐਮਪੀ ਬਣੇ, ਪਰ ਉਹ ਇਸ ਵਾਸਤੇ ਸੀਗਾ ਲੋਕਾਂ ਨੂੰ ਉਦੋਂ ਇੱਕ ਮਾਂ-ਬਾਪ ਨੇ ਅਪੀਲ ਕੀਤੀ ਜਾ ਕੇ ਵੀ ਜੇ ਤੁਸੀਂ ਉਹਨੂੰ ਐਮਪੀ ਬਣਾ ਦੋਗੇ ਤਾਂ ਸਾਡਾ ਮੁੰਡਾ ਬਾਹਰ ਆ ਜਾਊਗਾ। ਉਹ ਇਸ ਗੱਲ ਤੇ ਲੋਕਾਂ ਨੇ ਕਿਹਾ ਵੋਟ ਤਾਂ ਪਾਉਣੇ ਆ, ਜੇ ਕਿਸੇ ਦਾ ਉਹ ਬਾਹਰ ਆ ਸਕਦਾ ਏ, ਪਰ ਕਾਨੂੰਨ ਤਾਂ ਕਾਨੂੰਨ ਆ ਨਾ, ਚਾਹੇ ਕੋਈ ਐਮਪੀ ਹੋਵੇ ਚਾਹੇ ਕੋਈ ਮੰਤਰੀ ਹੋਵੇ। ਉਹਨਾਂ ਨੇ ਇਸ ਕਰਕੇ ਉਦੋਂ ਜਿਹੜੀ ਆ ਵੋਟ ਉਹ ਉਹਨਾਂ ਨੂੰ ਪਾਤੀ। ਅੱਜ ਦੁਬਾਰਾ ਵੋਟਾਂ ਪਵਾ ਲਓ, ਫਿਰ ਪਤਾ ਲੱਗ ਜੂਗਾ ਵੀ ਕਿੱਥੇ ਇਹ ਗੱਲ। ਇਹ ਇੰਨੀ ਛੇਤੀ ਐ ਪਾਰਟੀਆਂ ਨਹੀਂ ਬਣਦੀਆਂ ਹੁੰਦੀਆਂ, ਪਾਰਟੀਆਂ ਕੋਈ ਖੇਡ ਥੋੜੀ ਆ। ਪਾਰਟੀਆਂ ਐ ਨਹੀਂ ਬਣਦੀਆਂ, ਪਾਰਟੀਆਂ ਪਿੱਛੇ ਬਹੁਤ ਸੰਘਰਸ਼ ਹੁੰਦਾ, ਪਾਰਟੀਆਂ ਪਿੱਛੇ ਬੜੇ ਬੜੇ ਆ ਆ ਜਿਹੜੀ ਜਿਹਨੂੰ ਤੁਸੀਂ ਆਮ ਆਦਮੀ ਪਾਰਟੀ ਅੱਜ ਬਣੇ ਫਿਰਦੇ ਆ, ਇਹ ਅੰਨਾ ਹਜ਼ਾਰੇ ਸਾਹਿਬ ਦੀ ਸਾਰੀ ਜਿਹੜੀ ਉਹਨਾਂ ਦੀ ਜ਼ਿੰਦਗੀ ਲਾਈ ਹੋਈ ਸੀ, ਜ਼ਿੰਦਗੀ 'ਚ ਉਹਨਾਂ ਨੇ ਜੋ ਖੱਟਿਆ ਸੀ, ਉਹ ਇਹ ਖੱਟ ਉਹ ਉਹਦਾ ਉਹਦਾ ਖੱਟੀ ਖਾ ਰਹੇ ਆ ਇਹ। ਕਿਤੇ ਤੁਸੀਂ ਸੋਚਦੇ ਆਮ ਆਦਮੀ ਪਾਰਟੀ ਕਿਤੇ ਇਹਨਾਂ ਦੇ ਕਰਕੇ ਬਣ ਗਈ? ਉਹਨਾਂ ਦਾ ਜੋ ਵੀ ਕੁਝ ਇਕੱਠਾ ਕੀਤਾ ਸੀ ਉਹ ਕੇਜਰੀਵਾਲ ਲੁੱਟ ਕੇ ਲੈ ਗਿਆ। ਉਹ ਪਾਰਟੀ ਬਣਨੀ ਬੜੀ ਔਖੀ ਗੱਲ ਆ। ਇੰਨਾ ਇਹ ਖਾਲਾ ਜੀ ਦਾ ਵਾੜਾ ਨਹੀਂਗਾ ਵੀ ਕੋਈ ਨਵਾਂ ਅਕਾਲੀ ਦਲ ਜਾਂ ਕੋਈ ਹੋਰ ਪਾਰਟੀ ਹੈ ਜਿਹੜੀ ਉਹ ਪੁਰਾਣੇ ਅਕਾਲੀ ਦਲ ਦੀ ਜਗ੍ਹਾ ਲੈ ਜੂਗੀ। ਇਹ ਬਹੁਤ ਦੂਰ ਦੀਆਂ ਗੱਲਾਂ।
ਦੇਖ ਲਿਆ ਪੰਜਾਬੀਓ, ਮੈਂ ਤੁਹਾਨੂੰ ਕੀ ਕਿਹਾ ਸੀ ਵੀ ਆਮ ਆਦਮੀ ਪਾਰਟੀ ਤੱਕ ਵੀ ਉਹਨਾਂ ਨੇ ਕਹਿ ਦਿੱਤਾ। ਤਾਂ ਹੁਣ ਇਹ AmritpalSingh ਨੂੰ ਬਿੱਟੂ ਕਹਿ ਰਿਹਾ, ਰਵਨੀਤ ਬਿੱਟੂ, ਕਿ ਖਾਲਾ ਜੀ ਦਾ ਵਾੜਾ ਨਹੀਂ, ਪੰਜਾਬ ਦੇ ਵਿੱਚ ਆਪਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਖੜੀ ਕਰ ਦੇ। ਤੇ ਹੁਣ ਮੈਂ ਕਹਿਣਾ ਚਾਹੁੰਦਾ ਕਿ ਬਿੱਟੂ ਕਹਿੰਦਾ ਬਹੁਤ ਵੱਡੀਆਂ ਵੱਡੀਆਂ ਗੱਲਾਂ ਕਰਦਾ। ਤੁਸੀਂ ਅਕਸਰ ਸੁਣਿਆ ਇਹਨੂੰ ਕੰਗਣਾ ਰਣੌਤ ਦੇ ਨਾਲ ਜੋੜ ਕੇ ਵੀ ਦੇਖਿਆ ਜਾਂਦਾ, ਕਿਉਂਕਿ ਅਕਸਰ ਵਿਵਾਦਾਂ ਦੇ ਵਿੱਚ ਰਹਿੰਦਾ। ਪੰਜਾਬ ਦਾ ਇਹ ਨੌਜਵਾਨ ਬੀਜੇਪੀ ਦੇ ਵਿੱਚ ਬਹੁਤ ਵੱਡਾ ਲੀਡਰ, ਔਰ ਇਸ ਤੋਂ ਸਾਡੇ ਕਿਸਾਨਾਂ ਨੂੰ ਉਮੀਦ ਸੀ ਕਿ ਸਾਡਾ ਭਲਾ ਕਰਵਾਊਗਾ ਨਰਿੰਦਰ ਮੋਦੀ ਨੂੰ ਕਹਿ ਕੇ, ਅਮਿਤ ਸ਼ਾਹ ਨੂੰ ਕਹਿ ਕੇ, ਪਰ ਨਹੀਂ, ਕਿਉਂਕਿ ਦਰਅਸਲ ਉਹ ਸਾਡੇ ਸਿੱਖਾਂ ਦੀਆਂ ਜੜ੍ਹਾਂ ਵੱਢਣ ਤੇ ਉਹਨਾਂ ਨੇ ਖੁਦ ਨੇ ਰੱਖਿਆ ਹੋਇਆ ਤੇ ਲੱਗਿਆ ਹੋਇਆ। ਹੁਣ ਤੁਸੀਂ ਦੱਸੋ ਕਿਹੜੇ ਪੰਜਾਬ ਦੇ ਬੰਦੇ ਤੋਂ ਤੁਸੀਂ ਉਮੀਦ ਕਰੋਗੇ? ਉਹ ਰਾਜਨੀਤੀ ਦੇ ਵਿੱਚ ਵਿੱਚ ਤਾਂ ਜਾਂਦਾ, ਪਰ ਉਹ ਸਾਡੇ ਪੰਜਾਬ ਦੇ ਲੋਕਾਂ ਦਾ ਹਿੱਤ ਨਹੀਂ ਰੱਖਦਾ। ਉਹ ਕਹਿੰਦਾ ਹੈ ਕਿ ਭਾਈ AmritpalSingh ਚਾਹੇ ਐਮਪੀ ਹੈ, ਪਰ ਇੱਕ ਪਾਰਟੀ ਖੜੀ ਕਰ ਦੇਣੀ ਉਹਦੇ ਲਈ ਬਹੁਤ ਵੱਡੀ ਮੁਸ਼ਕਲ ਦੀ ਗੱਲ ਹੈ। ਕਹਿੰਦਾ ਤੁਸੀਂ ਗੱਲ ਦੱਸੋ, ਜਦੋਂ ਪੰਥਕ ਲਹਿਰ ਚੱਲੀ ਸੀ ਐਮਪੀ ਬਣਾ ਦਿੱਤਾ, ਜ਼ੀਰੋ ਪੁਆਇੰਟ ਤੋਂ ਚੱਲਦਾ ਕੰਮ, ਨਰਿੰਦਰ ਮੋਦੀ ਦੇਸ਼ ਦੇ ਪ੍ਰਧਾਨ ਮੰਤਰੀ ਨੇ ਤੇ ਲੋਕ ਉਹਨਾਂ ਨੂੰ ਕਿਉਂ ਕਹਿੰਦੇ ਨੇ ਇਹ ਚਾਹ ਵੇਚਣ ਵਾਲਾ ਜੀ, ਇਹ ਤਾਂ ਗਰੀਬ ਪਰਿਵਾਰ ਦਾ ਜੀ।
ਕਿ ਉਹਨੇ ਬਹੁਤ ਸਾਰੀ ਵੱਡੀ ਪਾਰਟੀ ਦਾ ਅੱਜ ਦਿੱਗਜ ਨੇਤਾ, ਪੂਰਾ ਦੇਸ਼ ਚਲਾ ਰਿਹਾ। ਤੇ Amritpal Singh ਇੱਕ ਉਹ ਚਿਹਰਾ ਜਿਹੜਾ ਕਿ ਬੱਚੇ ਬੱਚੇ ਦੇ ਜ਼ਿਹਨ ਦੇ ਵਿੱਚ ਹੈ ਕਿ Amritpal Singh ਨੂੰ ਦਰਅਸਲ ਹੁਣ ਤਾਂ ਲਿਆਉਣਾ ਜ਼ਰੂਰੀ ਹੋ ਗਿਆ ਪੰਜਾਬ ਦੇ ਪ੍ਰਤੀ। ਔਰ ਪੰਜਾਬ ਦੀਆਂ ਮਾਵਾਂ, ਪੰਜਾਬ ਦੀਆਂ ਭੈਣਾਂ ਜਿਹੜੀਆਂ ਕਿ ਬਹੁਤ ਵੱਡੀ ਉਡੀਕ ਦੇ ਵਿੱਚ ਨੇ। ਤੁਸੀਂ ਅਕਸਰ ਦੇਖਿਆ ਕਿ ਚਿੱਟੇ ਦੇ ਨਾਲ ਕਿਸ ਕਦਰ ਬਰਬਾਦ ਹੋਇਆ ਪੰਜਾਬ। ਜਿਸ ਦਿਨ ਤੋਂ ਭਾਈ Amritpal Singh Dibrugarh ਦੇ ਵਿੱਚ ਬੰਦ ਹੋਇਆ, ਇਹਨਾਂ ਸਰਕਾਰਾਂ ਦੁਆਰਾ ਕੀਤਾ ਗਿਆ ਧੱਕੇ ਦੇ ਨਾਲ ਐਨਐਸਏ ਲਾ ਕੇ, ਜਿਹੜਾ ਕਿ ਬਣਦਾ ਨਹੀਂ ਸੀ ਉਸ ਤੇ। ਤਾਂ ਹੁਣ ਉਸੇ ਦਿਨ ਤੋਂ ਪੰਜਾਬ ਅੱਧਾ ਚਿੱਟੇ ਦੀ ਭੇਟ ਚੜ ਚੁੱਕਿਆ। ਪੰਜਾਬੀਓ, ਆਉਣ ਵਾਲਾ ਸਮਾਂ ਸਰਕਾਰਾਂ ਨੇ ਬੜਾ ਭਿਆਨਕ ਲਿਆਉਣਾ। ਤੇ ਇੱਕ ਤੁਹਾਨੂੰ ਮੈਂ ਹੋਰ ਗੱਲ ਦੱਸ ਦੇਵਾਂ, ਇਹ ਸਰਕਾਰਾਂ ਹੁਣ ਵੱਡੇ ਤੋਂ ਵੱਡਾ ਪੁਲੰਦਾ ਬਣਾ ਕੇ ਰੱਖ ਰੱਖਿਆ ਇਹਨਾਂ ਦੇ Amritpal Singh ਦੇ ਲਈ ਕਿ Amritpal Singh ਜੇਲ੍ਹ ਦੇ ਵਿੱਚੋਂ ਰਿਹਾ ਨਾ ਹੋ ਸਕੇ, ਕਿਉਂਕਿ ਉਹਨਾਂ ਨੂੰ ਪਤਾ ਹੈ ਪੰਜਾਬ ਦੀ ਜਨਤਾ ਉੱਠ ਖੜੀ ਹੈ, Amritpal Singh ਦੇ ਹੱਕ ਦੇ ਵਿੱਚ ਵੱਡਾ ਪ੍ਰਦਰਸ਼ਨ ਚੱਲ ਸਕਦਾ ਕੱਲ ਨੂੰ। ਕਿਉਂਕਿ ਮੁਕਤਸਰ ਸਾਹਿਬ ਦੇ ਵਿੱਚ ਜੋ ਇਕੱਠ ਦੇਖਿਆ ਗਿਆ ਉਹ ਕੋਈ ਆਮ ਇਕੱਠ ਨਹੀਂ, ਬਲਕਿ ਉੱਥੋਂ ਦਹਾੜਾਂ ਮਾਰੀਆਂ ਗਈਆਂ ਸ਼ੇਰਾਂ ਵਾਂਗੂ ਸਿੰਘਾਂ ਨੇ ਕਿ ਅਸੀਂ ਜਗਤਾਰ ਸਿੰਘ ਹਵਾਰੇ ਤੱਕ ਨੂੰ ਵੀ ਰਿਹਾ ਕਰਵਾਵਾਂਗੇ। ਤਾਂ ਇਹ ਕੋਈ ਵੱਡੀ ਗੱਲ ਵੀ ਨਹੀਂ। ਜਿਨ੍ਹਾਂ ਲੋਕਾਂ ਦੇ ਅੰਗੂਠਿਆਂ ਨੇ, ਤੁਹਾਡੇ ਹੀ ਅੰਗੂਠਿਆਂ ਨੇ, ਮੈਂ ਤੁਹਾਨੂੰ ਲਾਈਵ ਦੇ ਵਿੱਚ ਵੀ ਕਿਹਾ ਸੀ ਕਿ ਤੁਹਾਡੇ ਅੰਗੂਠੇ ਲੱਗੇ ਜਿਹੜਾ ਮੁੱਖ ਮੰਤਰੀ ਤੁਸੀਂ ਬਣਾ ਕੇ ਬਿਠਾਇਆ। ਅੱਜ ਉਹ ਵੀ ਕਹਿੰਦਾ ਬੀਜੇਪੀ ਨੇ ਤਾਂ ਦੇਣਾ ਹੀ ਹੈ ਆਪਣਾ ਜਿਹੜਾ ਜਵਾਬ ਉਸ ਦੇ ਖਿਲਾਫ। ਦਰਅਸਲ ਸਾਡੇ ਪੰਜਾਬ ਦਾ ਮੁੱਖ ਮੰਤਰੀ, ਜਿਨ੍ਹਾਂ ਨੂੰ ਇੱਕ ਵੋਟ ਭਾਈ Amritpal Singh ਦੀ ਵੀ ਗਈ ਹੈ, ਕਿਉਂ ਸਾਨੂੰ ਲੱਗਿਆ ਸੀ ਉਸ ਟਾਈਮ ਕੋਈ ਖਿਲਾਫ ਤਾਂ ਹੈ ਨਹੀਂ ਸੀ Amritpal Singh ਨਾਲ, ਕੋਈ ਲੈਣਾ ਦੇਣਾ ਨਹੀਂ ਸੀ, ਦੂਰ ਦੂਰ ਤੱਕ ਨਹੀਂ ਸੀ। ਤਾਂ ਉਸ ਮੁੱਖ ਮੰਤਰੀ ਨੇ ਆਪਣਾ ਰੂਪ ਧਾਰਿਆ ਬੇਅੰਤੇ ਬੁੱਚੜ ਵਾਲਾ, ਯਾਨੀ ਬਿੱਟੂ ਦੇ ਪਿਓ ਵਾਲਾ। ਤਾਂ ਉਸ ਬੰਦੇ ਨੇ ਕੀ ਕੀਤਾ, ਉਹਨੇ ਹੁਣ Amritpal Singh ਤੇ ਉਲਟਾ ਖਿਲਾਫਤਾ ਕਰਨੀ ਸ਼ੁਰੂ ਕਰ ਦਿੱਤੀ ਹੈ। ਕਹਿੰਦਾ, ਦੇਖੋ ਤੁਹਾਨੂੰ ਮੈਂ ਪਿਛਲੀ ਵੀਡੀਓ ਦੇ ਵਿੱਚ ਵੀ ਦੱਸ ਚੁੱਕਿਆ, ਉਹ ਉਹ ਉਕਸਾ ਰਿਹਾ ਲੋਕਾਂ ਨੂੰ ਮੁੱਖ ਮੰਤਰੀ ਪੰਜਾਬ ਦਾ ਕਿ ਭਾਈ ਇਹੋ ਜਿਹੇ ਲੋਕਾਂ ਤੋਂ ਦੂਰ ਰਹੋ, ਇਹ ਨਫ਼ਰਤ ਫੈਲਾਉਂਦੇ ਨੇ। ਤਾਂ ਇਹਨੇ ਕਈ ਵਾਰ ਕਿਹਾ ਕਿ Amritpal Singh Punjab ਦੇ ਲੋਕਾਂ ਲਈ, ਸ਼ਾਂਤੀ ਲਈ ਖਤਰਾ ਹੈ।
ਤਾਂ ਤੁਸੀਂ ਇਹ ਦੇਖੋ, ਪੰਜਾਬ ਦੇ ਹੀ ਮੁੱਖ ਮੰਤਰੀ ਨੂੰ ਤੇ ਸੈਂਟਰ ਦੇ ਪ੍ਰਧਾਨ ਮੰਤਰੀ ਨੂੰ ਖਤਰਾ ਹੈ Amritpal Singh ਤੋਂ। ਤੇ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਪੱਕੇ ਦਾਅਵੇ ਨਾਲ ਕਹਿਣਾ, ਇਹ ਸਰਕਾਰਾਂ Amritpal Singh ਤੇ, ਧਿਆਨ ਨਾਲ ਸੁਣ ਲਿਓ ਮੇਰਾ ਵੀਰ, ਆਉਣ ਵਾਲੇ ਸਮੇਂ ਦੇ ਵਿੱਚ Amritpal Singh ਤੇ ਸਰਕਾਰਾਂ ਦੋਵੇਂ ਰਲ ਕੇ ਜੇ ਨਾ ਕੋਈ ਵੱਡੇ ਤੋਂ ਵੱਡਾ ਐਕਟ ਲਾਉਣ, ਤਾਂ ਤੁਸੀਂ ਯਾਦ ਰੱਖਿਓ ਇਸ ਗੱਲ ਨੂੰ, ਕਿਉਂਕਿ ਉਹਨਾਂ ਨੂੰ ਪਤਾ ਕਿ ਮੋਰਚੇ ਗਰਮ ਹੋ ਚੁੱਕੇ ਨੇ। ਉਧਰੋਂ ਬਾਪੂ ਜਿਹੜਾ ਕਿ ਸੂਰਤ ਸਿੰਘ ਦੀ ਸ਼ਹਾਦਤ ਹੋ ਜਾਂਦੀ ਹੈ, ਉਹ ਮੋਰਚੇ ਤੇ ਵੀ ਗਰਮੈਸ਼ ਫੜਨੀ ਹੈ ਹਲੇ ਉਸ ਮੋਰਚੇ ਨੇ। ਔਰ ਦੂਜੇ ਪਾਸੇ ਪੰਜਾਬ ਦੇ ਸੈਲਾਬ ਨੂੰ ਦੇਖ ਕੇ ਇਹਨਾਂ ਦੀਆਂ ਅੱਖਾਂ ਖੁੱਲ ਗਈਆਂ ਨੇ ਕਿ Amritpal Singh ਦੀ ਛਵੀ ਅੱਜ ਵੀ ਉਹੀ ਆ ਜਿਹੜੀ ਪਹਿਲਾਂ ਸੀ। ਤਾਂ ਠੀਕ ਆ ਪੰਜਾਬੀਓ, ਜਿੰਨੇ ਭੈਣ ਭਰਾ ਤੁਸੀਂ ਇਹਨਾਂ ਗੱਲਾਂ ਦਾ ਹਿੱਤ ਰੱਖਦੇ ਹੋ, ਵੀਡੀਓ ਨੂੰ ਮੇਰਾ ਵੀਰ ਗਰੁੱਪਾਂ ਦੇ ਵਿੱਚ ਸ਼ੇਅਰ ਜ਼ਰੂਰ ਕਰਨਾ ਤਾਂ ਕਿ ਇਹ ਨੌਜਵਾਨ ਦੇ ਕਾਂ ਦੇ ਲਈ ਤੁਸੀਂ ਵੀ ਆਪਣਾ ਯੋਗਦਾਨ ਪਾ ਸਕੋ ਔਰ ਗਰੁੱਪਾਂ ਦੇ ਵਿੱਚ ਸ਼ੇਅਰ ਕਰਨੀ ਹੈ। ਜਿੰਨੇ ਭੈਣ ਭਰਾ ਤੁਸੀਂ ਨਵੇਂ ਚੈਨਲ ਤੇ ਹੋ, ਸਬਸਕ੍ਰਾਈਬ ਜ਼ਰੂਰ ਕਰ ਲਿਓ ਤਾਂ ਕਿ ਅਗਲਾ ਨੋਟੀਫਿਕੇਸ਼ਨ ਤੁਹਾਡੇ ਤੱਕ ਵੀ ਪਹੁੰਚੇ। ਬੈਲ ਦੀ ਘੰਟੀ ਆਲ ਤੇ ਜ਼ਰੂਰ ਕਰ ਦੇਣਾ ਜੀ। ਧੰਨਵਾਦ।